ਸਾਡੇ ਨਾਲ ਇੱਕ ਅਜਿਹਾ ਪਰਿਵਾਰ ਹੈ, ਇੱਕ ਨੌਜਵਾਨ ਹੈ, ਇੱਕ ਉਹ ਦੁਖਿਆਰੀ ਮਾਂ ਹੈ ਜਿਹਦੇ ਚਾਰ ਪੁੱਤ ਸੀ। ਚਾਰ ਪੁੱਤਾਂ ਦੇ ਵਿੱਚੋਂ ਤਿੰਨਾਂ ਦੀ ਮੌਤ ਹੋ ਗਈ ਤੇ ਇੱਕ ਪੁੱਤ ਹੈ ਜਿਹੜਾ 3-4 ਸਾਲ ਤੋਂ ਬੈੱਡ ਦੇ ਉੱਤੇ ਪਿਆ।
ਟਰੱਕ ਐਕਸੀਡੈਂਟ ਹੋ ਗਿਆ ਸੀ 2021 'ਚ ਅਤੇ ਉਹਦੇ ਕਾਰਨ ਜਿਹੜੇ ਮੇਰੇ ਸਪਾਈਨਲ ਕੋਰਡ ਇੰਜਰੀ ਹੋ ਗਈ, ਗਰਦਨ ਦੇ ਮਣਕੇ ਕਰੈਂਕ ਹੋ ਗਏ ਸੀਗੇ ਅਤੇ ਹੁਣ ਮੰਨ ਲਓ ਮੇਰਾ ਜਿਹੜਾ ਛਾਤੀ ਤੋਂ ਥੱਲੇ ਦਾ ਸਰੀਰ ਆ ਉਹ ਕੰਮ ਨਹੀਂ ਕਰਦਾ ਹੈ। ਹੁਣ ਮੈਂ 4 ਸਾਲ ਤੋਂ ਬੈੱਡ 'ਤੇ ਹੀ ਹਾਂ ਅਤੇ ਜਿਹੜਾ ਬਸ ਛਾਤੀ ਤੋਂ ਤਾਹਾਂ ਥੋੜ੍ਹਾ ਥੋੜ੍ਹਾ ਸਰੀਰ ਕੰਮ ਕਰਦਾ, ਜਾਂ ਮੈਂ ਬੋਲ ਸਕਦਾ ਜਾਂ ਮੈਂ ਕੋਈ ਆਪਣਾ ਖਾਣਾ ਵਗੈਰਾ ਖਾ ਸਕਦਾ, ਹੋਰ ਮੇਰੇ ਕੋਈ ਵੀ ਮੰਨ ਲਓ ਸਰੀਰ 'ਚ ਜਿਹੜੀ ਹਲਚਲ ਨਹੀਂ ਹੁੰਦੀ। ਵੀ ਸਪਾਈਨਲ ਕੋਰਡ ਇੰਜਰੀ ਦਾ ਹਜੇ ਤੱਕ ਟਰੀਟਮੈਂਟ ਤਾਂ ਜੀ ਕੋਈ ਹੈ ਨਹੀਂ ਗਾ। ਠੀਕ ਹੋਣ ਦੇ ਚਾਂਸ ਜਿਹੜੇ ਉਹ ਤਾਂ ਵਾਹਿਗੁਰੂ ਦੇ ਹੱਥ ਆ, ਡਾਕਟਰਾਂ ਨੇ ਤਾਂ ਜਵਾਬ ਦਿੱਤਾ ਹੋਇਆ।
ਡਾਕਟਰ ਨੇ ਹੁਣ ਕਿੰਨਾ ਕੁ ਖਰਚ ਦੱਸਿਆ ਕਿ ਇੱਕ ਹੋਣ ਵਾਲੇ ਸਮੇਂ 'ਚ ਕਿੰਨਾ ਕੁ ਖਰਚ ਦੀ ਲੋੜ ਹੈ?
ਜਿਹੜੇ ਹਸਪਤਾਲ ਨੇ ਸਾਰੇ ਦੇ ਸਾਰੇ ਪ੍ਰਾਈਵੇਟ ਨੇ, ਕਿਉਂਕਿ ਸਰਕਾਰੀ ਅਦਾਰਿਆਂ 'ਚ ਇਹ ਟਰੀਟਮੈਂਟ ਇਹਨਾਂ ਦੇ ਹੋ ਨਹੀਂ ਰਹੇ ਅਤੇ ਨਾ ਹੀ ਕੋਈ ਕਰਦਾ ਵੀ ਹੈ ਸਹੀ ਤਰੀਕੇ ਨਾਲ, ਸਿੱਧੀ ਗੱਲ ਹੈ ਇਹ। ਮੈਨੂੰ ਇੱਥੋਂ ਤੱਕ ਕਿਹਾ ਜਾਂਦਾ ਤੂੰ ਸਟਾਰ ਬਣ ਗਿਆ, ਚੰਗੇ ਕੱਪੜੇ ਪਾਉਣ ਲੱਗ ਗਿਆ, ਤੂੰ ਰੋਂਦਾ ਬਿਲਕਦਾ ਹੀ ਠੀਕ ਸੀ। ਕਿਤੇ ਨਾ ਕਿਤੇ ਦੇਖਿਆ ਜਾਵੇ ਇਨਸਾਨੀਅਤ ਜਿੰਦਾ ਜੀ ਹਰ ਇੱਕ ਬੰਦੇ ਦੇ ਅੰਦਰ, ਜਿਹੜੇ ਇਸ ਹਾਲਾਤ ਦੇ ਵਿੱਚ ਸਾਡੀ ਆ ਕੇ ਜਿਨ੍ਹਾਂ ਨੇ ਬਾਂਹ ਫੜੀ ਆ, ਨਹੀਂ ਤਾਂ ਤੁਹਾਨੂੰ ਪਤਾ ਜੀ ਕੌਣ ਕਿਸੇ ਦਾ ਕਰਦਾ, ਆਪਣੇ ਬੇਗਾਨੇ ਹੋ ਜਾਂਦੇ ਨੇ। ਅਤੇ
ਸਾਡੇ ਸੰਸਾਰ ਦੇ ਵਿੱਚ ਜਦੋਂ ਪ੍ਰਮਾਤਮਾ ਕਿਸੇ ਨੂੰ ਦੁੱਖ ਦਿੰਦਾ ਤਾਂ ਉਹਦੇ ਨਾਲ ਇੱਕ ਤਾਕਤ ਵੀ ਦੇ ਦਿੰਦਾ ਉਸ ਦੁੱਖ ਤੋਂ ਨਿਜਾਤ ਪਾਉਣ ਦੇ ਲਈ। ਤੇ ਸਾਡੇ ਸਮਾਜ ਦੇ ਅੰਦਰ ਜਿੱਥੇ ਬਹੁਤ ਸਾਰੇ ਲੋਕ ਦੁਖੀ ਨੇ, ਪਰੇਸ਼ਾਨ ਨੇ, ਉੱਥੇ ਬਹੁਤ ਸਾਰੇ ਲੋਕ ਸਮਾਜ ਸੇਵੀ ਨੇ ਵੀ ਨੇ ਜਿਹੜੇ ਦੁਖੀ ਲੋਕ ਨੇ, ਜਿਹੜੇ ਲੋੜਵੰਦ ਲੋਕ ਨੇ, ਅਕਸਰ ਉਹਨਾਂ ਦੀ ਮਦਦ ਕਰਦੇ ਰਹਿੰਦੇ ਆ। ਸਾਡੇ ਨਾਲ ਇੱਕ ਅਜਿਹਾ ਪਰਿਵਾਰ ਹੈ, ਇੱਕ ਨੌਜਵਾਨ ਹੈ, ਇੱਕ ਉਹ ਦੁਖਿਆਰੀ ਮਾਂ ਹੈ ਜਿਹਦੇ ਚਾਰ ਪੁੱਤ ਸੀ। ਚਾਰ ਪੁੱਤਾਂ ਦੇ ਵਿੱਚੋਂ ਤਿੰਨਾਂ ਦੀ ਮੌਤ ਹੋ ਗਈ ਤੇ ਇੱਕ ਪੁੱਤ ਹੈ ਜਿਹੜਾ 3-4 ਸਾਲ ਤੋਂ ਬੈੱਡ ਦੇ ਉੱਤੇ ਪਿਆ। ਉਹ ਪਰਿਵਾਰ ਸਾਡੇ ਨਾਲ ਹੈ, ਗੱਲਬਾਤ ਕਰਦੇ ਆ, ਜਾਣਾਂਗੇ ਇਹਨਾਂ ਦੀ ਦੁੱਖਾਂ ਦੀ ਕਹਾਣੀ ਤੇ ਕਿਵੇਂ ਉਸ ਪ੍ਰਮਾਤਮਾ ਨੇ ਉਹਨਾਂ ਲੋਕਾਂ ਨੂੰ ਭੇਜਿਆ ਜਿਹੜੇ ਲੋਕਾਂ ਨੇ ਇਹਨਾਂ ਦੀ ਮਦਦ ਕੀਤੀ। ਬਾਈ, ਕੀ ਨਾਮ ਹੈ ਤੁਹਾਡਾ ਤੇ ਕਿੱਥੇ ਦੇ ਰਹਿਣ ਵਾਲੇ?
ਮੇਰਾ ਨਾਂ ਸਰਬਜੀਤ ਸਿੰਘ ਹੈ ਜੀ, ਪਿੰਡ ਸਾਡਾ ਤਾਜੋਕੇ ਆ, ਬਰਨਾਲੇ ਜ਼ਿਲ੍ਹੇ 'ਚ ਜੀ।
ਇਹ ਕੀ ਹਾਲਾਤ ਹੋਏ ਹੋਏ ਨੇ ਤੁਹਾਡੇ, ਕਿਵੇਂ ਹੋਏ ਸੀ ਇਹ?
ਮੇਰਾ ਜੀ ਟਰੱਕ ਐਕਸੀਡੈਂਟ ਹੋ ਗਿਆ ਸੀ 2021 'ਚ, ਅਤੇ ਉਹਦੇ ਕਾਰਨ ਜਿਹੜੇ ਮੇਰੇ ਸਪਾਈਨਲ ਕੋਰਡ ਇੰਜਰੀ ਹੋ ਗਈ, ਗਰਦਨ ਦੇ ਮਣਕੇ ਕਰੈਂਕ ਹੋ ਗਏ ਸੀਗੇ। ਅਤੇ ਹੁਣ ਮੰਨ ਲਓ ਮੇਰਾ ਜਿਹੜਾ ਛਾਤੀ ਤੋਂ ਥੱਲੇ ਦਾ ਸਰੀਰ ਆ ਉਹ ਕੰਮ ਨਹੀਂ ਕਰਦਾ ਹੈਗਾ ਬਿਲਕੁਲ ਹੀ। ਆਹ ਹੱਥ ਥੋੜ੍ਹੇ ਬਹੁਤ ਮੂਵ ਕਰਦੇ ਨੇ, ਅਤੇ ਉਹ ਜਿਹੜਾ ਪਿੱਛੇ ਲੱਕ 'ਤੇ ਬਹੁਤ ਵੱਡੇ ਵੱਡੇ ਜ਼ਖਮ ਹੋ ਗਏ ਸੀਗੇ, ਲੱਤਾਂ 'ਤੇ ਜ਼ਖਮ ਹੋ ਗਏ ਸੀ। ਅਤੇ ਮੰਨ ਲਓ ਜਾਣੀ ਕਿ ਹੁਣ ਮੈਂ 4 ਸਾਲ ਤੋਂ ਬੈੱਡ 'ਤੇ ਹੀ ਹਾਂ, ਅਤੇ ਜਿਹੜਾ ਬਸ ਛਾਤੀ ਤੋਂ ਤਾਹਾਂ ਥੋੜ੍ਹਾ ਥੋੜ੍ਹਾ ਸਰੀਰ ਕੰਮ ਕਰਦਾ, ਜਾਂ ਮੈਂ ਬੋਲ ਸਕਦਾ ਜਾਂ ਮੈਂ ਕੋਈ ਆਪਣਾ ਖਾਣਾ ਵਗੈਰਾ ਖਾ ਸਕਦਾ, ਹੋਰ ਮੇਰੇ ਕੋਈ ਵੀ ਮੰਨ ਲਓ ਸਰੀਰ 'ਚ ਜਿਹੜੀ ਹਲਚਲ ਨਹੀਂ ਹੁੰਦੀ ਜੀ।
4 ਸਾਲ ਤੋਂ ਬੈੱਡ ਦੇ ਉੱਤੇ ਹੋ, ਕਿੱਥੇ ਕਿੱਥੇ ਇਲਾਜ ਚੱਲਿਆ, ਕਿਵੇਂ ਇਲਾਜ ਹੋਇਆ?
ਪਹਿਲਾਂ ਤਾਂ ਜੀ ਦੇਖੋ ਮੇਰਾ ਜਦ ਆਪਰੇਸ਼ਨ ਹੋਣਾ ਸੀਗਾ, ਐਕਸੀਡੈਂਟ ਹੋਇਆ, ਘਰੇ ਤਾਂ ਕਿਸੇ ਦੇ ਕੋਲੇ ਰੁਪਈਆ ਵੀ ਨਹੀਂ ਹੁੰਦਾ। ਉਸ ਵਕਤ ਰਿਸ਼ਤੇਦਾਰਾਂ ਨੇ ਵੀ ਬਹੁਤ ਮਦਦ ਕਰੀ ਹੈ ਜੀ, ਅਤੇ ਸਾਡੇ ਪਿੰਡ ਨੇ ਬਹੁਤ ਸਹਿਯੋਗ ਦਿੱਤਾ, ਸਾਡਾ ਨਗਰ ਬਹੁਤ ਚੰਗਾ ਜੀ। ਅਤੇ ਉਸ ਵਕਤ ਮੇਰਾ ਇਲਾਜ ਹੋਇਆ PGI ਦੇ ਵਿੱਚ। ਫਿਰ ਉਸ ਤੋਂ ਬਾਅਦ ਘਰੇ ਆਏ ਜੀ, ਪਿੰਡ ਸਾਡਾ ਘਰ ਤਾਂ ਡਿੱਗਿਆ ਹੋਇਆ ਸੀਗਾ, ਫਿਰ ਉੱਥੇ ਮੈਨੂੰ ਪਿੰਡ ਦੀ ਧਰਮਸ਼ਾਲਾ ਦੇ ਵਿੱਚ ਰੱਖਿਆ ਜੀ ਸਾਡੇ। ਅਤੇ ਉਸ ਤੋਂ ਬਾਅਦ ਇੱਕ ਸੰਸਥਾ ਵਾਲੇ ਲੈ ਗਏ ਸੀ ਜੀ, ਮੋਹਾਲੀ ਦੇ ਲਵੇ ਨਾ ਪੈਂਤਪੁਰ ਪਿੰਡ ਹੈ ਇੱਕ, ਉੱਥੇ ਸੰਸਥਾ ਬਣੀ ਹੋਈ ਸੀ, ਉਹ ਲੈ ਗਏ। ਅਤੇ ਉੱਥੇ ਮੇਰੇ ਕਾਫੀ ਜ਼ਖਮ ਵਗੈਰਾ ਹੋ ਗਏ ਜੀ, ਫਿਰ ਉਹਨਾਂ ਨੇ ਘਰੇ ਭੇਜਤਾ। ਅਤੇ ਉਦੋਂ ਬਾਅਦ ਸਾਡੇ ਕੋਲੇ ਪੈਸੇ ਨਹੀਂ ਸੀ ਹੈਗੇ ਬਿਲਕੁਲ ਹੀ, ਅਤੇ ਫਿਰ ਮੈਂ ਘਰੇ ਰਿਹਾ ਜੀ ਕਾਫੀ ਟਾਈਮ, ਅਤੇ ਲੱਤਾਂ ਗਲ ਗਈਆਂ ਸੀ ਬਿਲਕੁਲ। ਬਠਿੰਡੇ ਦਿਖਾਇਆ ਅਤੇ ਬਠਿੰਡੇ ਕਈ ਪ੍ਰਾਈਵੇਟ ਹੋਸਪਿਟਲ ਕਹਿੰਦੇ ਕਹਾਉਂਦੇ ਨਾਮੀ ਜਿਹੜੇ ਹੋਸਪਿਟਲ ਨੇ ਉਹਨਾਂ 'ਚ ਜਦ ਗਏ ਅਤੇ ਉਹਨਾਂ ਨੇ ਕਿਹਾ ਵੀ ਕਹਿੰਦੇ ਲੱਤਾਂ ਦੀ ਹਾਲਤ ਜਿਹੜੀ ਇੰਨੀ ਕੁ ਜ਼ਿਆਦਾ ਖਰਾਬ ਹੋ ਚੁੱਕੀ ਹੈ ਵੀ ਗੋਡਿਆਂ ਦੇ ਕੋਲੋਂ ਜੇ ਲੱਤਾਂ ਨਾ ਵੱਢੀਆਂ ਤਾਂ ਵੀ ਸਾਰਾ ਸਰੀਰ ਗਲ ਜਾਣਾ। ਚਲੋ ਪੈਸੇ ਵੀ ਹੈ ਨਹੀਂ ਸੀਗੇ ਉਸ ਵਕਤ, ਵਾਹਿਗੁਰੂ ਦੇ ਸਹਾਰੇ ਛੱਡਿਆ ਵੀ ਜਿਵੇਂ ਮਾਲਕ ਕਰੂਗਾ ਆਪਾਂ ਉਹਦੇ ਭਾਣੇ 'ਚ ਖੁਸ਼ ਰਹਾਂਗੇ, ਵੀ ਜਿਵੇਂ ਵੀ ਉਹਨੇ ਕਰਨੀ ਹੈ, ਪਾਈ ਵੀ ਉਸੇ ਨੇ ਆ, ਕੱਢਣੀ ਵੀ ਉਸੇ ਨੇ ਆ। ਅਤੇ ਉਸ ਵਕਤ ਅਸੀਂ ਜਿਹੜਾ ਮਤਲਬ ਆਪਰੇਸ਼ਨ ਕਰਵਾਇਆ ਨਹੀਂ, ਲੱਤਾਂ ਚਲੋ ਠੀਕ ਹੋ ਗਈਆਂ, ਬਚ ਗਈਆਂ। ਅਤੇ ਫਿਰ ਉਸ ਤੋਂ ਬਾਅਦ ਘਰੇ ਰਹੇ ਜੀ। ਫਿਰ 2022 ਦੇ 23 ਦੇ ਵਿੱਚ ਅਪ੍ਰੈਲ ਮੰਥ 'ਚ ਅਸੀਂ ਮਨੁੱਖਤਾ ਦੀ ਸੇਵਾ ਵਾਲਿਆਂ ਨਾਲ ਸੰਪਰਕ ਕਰਿਆ, ਹਸਨਪੁਰ ਵੀਰ ਗੁਰਪ੍ਰੀਤ ਸਿੰਘ ਮਿੰਟੂ, ਉਹਨਾਂ ਨੇ ਸਾਨੂੰ ਆਪਣੀ ਸੰਸਥਾ 'ਚ ਲੈ ਕੇ ਗਏ। ਉਹਨਾਂ ਨੇ ਮੇਰਾ ਕਾਫੀ ਟਰੀਟਮੈਂਟ ਕਰਾਇਆ, ਪਹਿਲਾਂ ਤਾਂ ਉਹਨਾਂ ਦਾ ਸ਼ੁਕਰੀਆ ਬਹੁਤ ਬਹੁਤ। ਅਤੇ ਫਿਰ ਉਹਨਾਂ ਕੋਲ ਮੇਰਾ ਕਾਫੀ ਟਰੀਟਮੈਂਟ ਚੱਲਿਆ। ਫਿਰ ਜੀ ਅਸੀਂ ਘਰ ਬਣਾਉਣਾ ਸੀਗਾ, ਘਰ ਗਿਰ ਗਿਆ ਸੀ ਸਾਰਾ। ਫਿਰ ਉਸ ਤੋਂ ਬਾਅਦ ਘਰੇ ਆਏ ਵੀਡੀਓ ਵਗੈਰਾ ਪਾ ਕੇ, ਅਤੇ ਉਹ ਵੀਰ ਜਸਵੀਰ ਸਿੰਘ, ਉਹਨਾਂ ਨੇ ਚਲੋ ਸਾਡੀ ਬਹੁਤ ਜ਼ਿਆਦਾ ਮਦਦ ਕਰਵਾਈ ਆ, ਘਰ ਬਣਵਾ ਕੇ ਦਿੱਤਾ। ਭੈਣਾਂ ਭਾਈਆਂ ਦੇ ਸਹਾਰੇ ਨਾਲ ਹੀ ਇਹ ਘਰ ਬਣਿਆ ਜੀ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਹੜੇ ਮੇਰੀ ਆਪਣੀ ਕਿਰਤ ਕਮਾਈ 'ਚੋਂ ਹੈਲਪ ਕਰਕੇ ਦਿੰਦੇ ਮੈਨੂੰ, ਮੇਰਾ ਇਲਾਜ ਕਰਵਾਉਂਦੇ, ਜਾਂ ਜਿਨ੍ਹਾਂ ਨੇ ਮੇਰਾ ਰਹਿਣ ਬਸੇਰਾ ਆਹ ਇੰਨਾ ਕੁ ਸਿਰ 'ਤੇ ਛੱਤ ਬਣਾ ਕੇ ਦਿੱਤੀ ਆ। ਨਹੀਂ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਲੋਕਾਂ ਨੂੰ ਆਪਣੇ ਆਪ ਤੋਂ ਵਿਹਲ ਨਹੀਂ, ਕੌਣ ਕਿਸੇ ਦਾ ਇੰਨਾ ਕਰਦਾ। ਮੈਂ ਤਾਂ ਉਹ ਭੈਣ ਭਰਾਵਾਂ ਦਾ ਸ਼ੁਕਰੀਆ ਕਰਦਾ ਜਿਨ੍ਹਾਂ ਨੇ ਮੈਨੂੰ ਇੰਨਾ ਕੁ ਕਰਕੇ ਦਿੱਤਾ। ਹੁਣ ਮੇਰਾ ਟਰੀਟਮੈਂਟ ਜਿਹੜਾ ਚੰਡੀਗੜ੍ਹ ਚੱਲਦਾ ਜੀ, ਏਮਜ ਵਿੱਚ ਵੀ ਗਏ ਆ, ਏਮਜ ਦੇ ਵਿੱਚ ਨਹੀਂ ਕੋਈ ਮੈਨੂੰ ਇੰਨਾ ਹੋਇਆ। ਫਿਰ ਲੁਧਿਆਣੇ ਕਾਫੀ ਹੋਸਪਿਟਲ ਦਿਖਾਏ, ਉੱਥੇ ਵੀ ਨਹੀਂ ਹੋਇਆ। ਹੁਣ ਚੰਡੀਗੜ੍ਹ ਫਿਜੀਓਥੈਰੇਪੀ ਸੈਂਟਰ ਹੈ ਜੀ ਇੱਕ 28 ਸੈਕਟਰ 'ਚ, ਉੱਥੇ ਜਿਹੜਾ ਮੇਰਾ ਟਰੀਟਮੈਂਟ ਚੱਲਦਾ ਜੀ ਪ੍ਰਾਈਵੇਟ ਸਾਰਾ।
ਫਿਰ ਉਹਦਾ ਇਲਾਜ ਦਾ ਖਰਚਾ ਵੀ ਜਿਹੜੇ ਤੁਹਾਡੇ ਫੇਸਬੁੱਕ ਨਾਲ ਜਾਂ ਸੋਸ਼ਲ ਮੀਡੀਆ ਤੇ ਜੁੜੇ ਉਹੀ ਲੋਕ ਦਿੰਦੇ ਨੇ?
ਹਾਂਜੀ, ਉਹੀ ਭੈਣ ਭਰਾ ਜਦੋਂ ਮੈਨੂੰ ਕੋਈ ਜ਼ਰੂਰਤ ਹੁੰਦੀ ਹੈ, ਮੈਂ ਉਹਨਾਂ ਨੂੰ ਇੱਕ ਆਵਾਜ਼ ਮਾਰਦਾ ਵੀ ਮੈਨੂੰ ਆਹ ਚੀਜ਼ ਦੀ ਜ਼ਰੂਰਤ ਆ, ਪਹਿਲੇ ਬੋਲ 'ਤੇ ਮੇਰੀ ਉਹ ਚੀਜ਼ ਦੀ ਮੰਗ ਪੂਰੀ ਕਰਕੇ ਦਿੰਦੇ ਆ। ਜਿੰਨੀ ਮੈਨੂੰ ਜ਼ਰੂਰਤ ਹੁੰਦੀ ਆ, ਹਰ ਹੀਲੇ ਪੂਰੀ ਹੋ ਜਾਂਦੀ ਹੈ ਜੀ। ਮੈਂ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦਾ, ਚਲੋ ਉਹਨੇ ਵਕਤ ਪਾਇਆ, ਆਪੇ ਮੂਹਰੇ ਹੋ ਕੇ ਕੱਢ ਰਿਹਾ। ਜਿਹੜੇ ਭੈਣ ਭਾਈ ਵੀ ਮੇਰੇ ਨਾਲ ਇਸ ਸਮੇਂ ਦੇ ਵਿੱਚ ਅੱਜ ਖੜ੍ਹੇ ਨੇ, ਕੋਈ ਰੁਪਈਆ ਦਿੰਦਾ, ਕੋਈ ਮੈਨੂੰ ਵੀਡੀਓ ਸ਼ੇਅਰ ਕਰਦਾ, ਜਿੱਦਾਂ ਦੀ ਜਿਹਤੋਂ ਮਦਦ ਹੁੰਦੀ ਹੈ ਮਦਦ ਕਰਦੇ ਆ। ਮੇਰੇ ਵਕਤ ਇਸ ਵਕਤ ਮੇਰੇ ਤਾਂ ਜੀ ਉਹ ਸਾਰੇ ਰੱਬ ਹੀ ਨੇ।
ਨਹੀਂ, ਕਿਸੇ ਨਾਲ ਕੋਈ ਖੂਨ ਦਾ ਰਿਸ਼ਤਾ ਵੀ ਨਹੀਂ ਗਾ, ਕੋਈ ਪਹਿਲਾਂ ਜਾਣਦੇ ਵੀ ਨਹੀਂ ਸੀ, ਕਿਵੇਂ ਜੁੜੇ ਤੁਹਾਡੇ ਨਾਲ ਇੰਨੇ ਬੰਦੇ, ਕਿਵੇਂ ਜੁੜ ਗਏ?
ਇਨਸਾਨੀਅਤ ਜਿਉਂਦੀ ਹੈ ਜੀ ਕਿਤੇ ਨਾ ਕਿਤੇ। ਦੇਖਿਆ ਜਾਵੇ ਇਸ ਟਾਈਮ ਦੇ ਵਿੱਚ ਸਭ ਨੂੰ ਆਪੋ ਆਪਣੇ ਕੰਮਾਂ 'ਚ ਇੰਨੇ ਕੁ ਵਿਅਸਤ ਨੇ, ਕਿਸੇ ਨੂੰ ਵਿਹਲ ਨਹੀਂ ਹੈ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਇਨਸਾਨੀਅਤ ਜਿੰਦਾ ਜੀ ਹਰ ਇੱਕ ਬੰਦੇ ਦੇ ਅੰਦਰ, ਜਿਹੜੇ ਇਸ ਹਾਲਾਤ ਦੇ ਵਿੱਚ ਸਾਡੀ ਆ ਕੇ ਜਿਨ੍ਹਾਂ ਨੇ ਬਾਂਹ ਫੜੀ ਆ। ਨਹੀਂ ਤਾਂ ਤੁਹਾਨੂੰ ਪਤਾ ਜੀ ਕੌਣ ਕਿਸੇ ਦਾ ਕਰਦਾ, ਆਪਣੇ ਬੇਗਾਨੇ ਹੋ ਜਾਂਦੇ ਨੇ ਅਤੇ ਬੇਗਾਨੇ ਕਦੇ ਕਦੇ ਆਪਣੇ ਹੋ ਜਾਂਦੇ। ਜੋ ਵੀ ਭੈਣ ਭਾਈ ਮੇਰੇ ਨਾਲ ਖੜ੍ਹਾ, ਮੈਨੂੰ ਆਪਣੇ ਨਾਲੋਂ ਵੱਧ ਕੇ ਹੈ ਜੀ ਇਸ ਟਾਈਮ।
ਜੇ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ, ਤੁਹਾਡਾ ਨੰਬਰ ਕੀ ਹੈ, ਕਿੱਥੇ, ਕਿਹੜਾ ਪਿੰਡ ਕਿਹੜਾ, ਕਿੱਥੇ ਕੁ ਪੈਂਦਾ ਇਹ ਪਿੰਡ?
ਬਰਨਾਲੇ ਜ਼ਿਲ੍ਹੇ 'ਚ ਪਿੰਡ ਹੈ ਜੀ ਸਾਡਾ ਤਾਜੋਕੇ, ਤਪਾ ਮੰਡੀ ਦੇ ਨਾਲ ਆ ਬਿਲਕੁਲ। ਅਤੇ ਨੰਬਰ ਮੇਰਾ ਹੈਗਾ ਜੀ 999667 79740, ਇਹ ਮੇਰਾ ਨੰਬਰ ਹੈ ਜੀ।
ਨਹੀਂ, ਹੁਣ ਡਾਕਟਰ ਕੀ ਕਹਿੰਦੇ ਆ, ਕਦੋਂ ਤੱਕ ਠੀਕ ਹੋ ਜਾਓਗੇ, ਨਹੀਂ ਹੋਵੋਗੇ, ਹੁਣ ਅੱਗੇ ਕੀ ਇਲਾਜ ਚੱਲਣਾ?
ਦੇਖੋ ਜੀ, ਜਿਹੜੀ ਤਾਂ ਸਪਾਈਨਲ ਕੋਰਡ ਇੰਜਰੀ ਹੋਈ ਆ, ਇਹ ਇੱਕ ਕੌੜਾ ਸੱਚ ਹੈ ਜੀ, ਸੁਣਨਾ ਵੀ ਪੈਂਦਾ, ਜਰਨਾ ਵੀ ਪੈਂਦਾ। ਪਹਿਲਾਂ ਔਖਾ ਲੱਗਦਾ ਸੀ, ਪਰ ਹੁਣ ਆਪਦੇ 'ਤੇ ਬੀਤਦੀ ਹੈ ਤਾਂ ਸਹਿਣਾ ਵੀ ਪੈਣਾ। ਵੀ ਸਪਾਈਨਲ ਕੋਰਡ ਇੰਜਰੀ ਦਾ ਹਜੇ ਤੱਕ ਟਰੀਟਮੈਂਟ ਤਾਂ ਜੀ ਕੋਈ ਹੈ ਨਹੀਂ ਗਾ। ਠੀਕ ਹੋਣ ਦੇ ਚਾਂਸ ਜਿਹੜੇ ਉਹ ਤਾਂ ਵਾਹਿਗੁਰੂ ਦੇ ਹੱਥ ਆ, ਡਾਕਟਰਾਂ ਨੇ ਤਾਂ ਜਵਾਬ ਦਿੱਤਾ ਹੋਇਆ। ਬਾਕੀ ਫਿਜੀਓਥੈਰੇਪੀ ਚੱਲਦੀ ਹੈ ਜੀ, ਉਹ ਕਹਿੰਦੇ ਵੀ ਤੁਹਾਨੂੰ ਆਪ ਆਤਮ ਨਿਰਭਰ ਅਸੀਂ ਕਰ ਦਿਆਂਗੇ, ਵੀ ਚਲੋ ਤੁਹਾਡਾ ਜਿਹੜਾ ਤੁਸੀਂ ਆਪਣਾ ਆਪ ਜਿਹੜਾ ਸੰਭਾਲਣ ਜੋਗਰੇ ਹੋ ਜਾਓ। ਅਤੇ ਹਾਲੇ ਮੰਨ ਲਓ ਮੇਰੀਆਂ ਸਰਜਰੀਆਂ ਚੱਲ ਰਹੀਆਂ ਜੀ। ਇੱਕ ਸਰਜਰੀ ਮੇਰੇ ਬੈਕ 'ਤੇ ਬੈੱਡ ਸੋਰ ਸੀਗੇ, ਲਾਗੇ ਲੱਗ ਜਾਂਦੇ ਆ, ਉਹਦੀ ਇੱਕ ਸਰਜਰੀ ਹੋ ਗਈ ਅਤੇ ਦੋ ਜ਼ਖਮਾਂ ਦੀ ਹਜੇ ਪੈਂਡਿੰਗ ਆ ਜੀ। ਅਤੇ ਇੱਕ ਮੇਰੇ ਪੈਰ ਦੀ ਲੱਤ 'ਚ ਇਨਫੈਕਸ਼ਨ ਆ ਖੱਬੇ ਪਾਸੇ। ਅਤੇ ਹੁਣ ਡਾਕਟਰਾਂ ਨੇ ਇਹ ਦੱਸਿਆ, ਚੰਡੀਗੜ੍ਹ ਦੇ ਡਾਕਟਰਾਂ ਨੇ, ਵੀ ਉਹ ਜਿਹੜੇ ਪੈਰ ਦੀ ਸਰਜਰੀ ਕਰਨੀ ਆ ਅਤੇ ਜਿਹੜਾ ਬੋਨ ਮੈਰੋ ਵਿੱਚੋਂ ਲੱਤ ਦਿਓ ਕੱਢ ਕੇ ਉਹਦੇ ਵਿੱਚ ਕੋਈ ਉਹਨਾਂ ਨੇ ਆਪਣਾ ਐਂਟੀਬਾਇਓਟਿਕ ਸੀਮੈਂਟ ਭਰਨਾ ਅਤੇ ਉਹ ਰੱਖਣਾ 2 ਮਹੀਨੇ। ਜੇ ਤਾਂ ਉਹਦੇ ਨਾਲ ਇਨਫੈਕਸ਼ਨ ਖਤਮ ਹੋ ਗਈ ਤਾਂ ਠੀਕ ਆ, ਨਹੀਂ ਹੋ ਸਕਦਾ ਵੀ ਜਿਹੜਾ ਮੇਰਾ ਪੈਰ ਵੀ ਵੱਢਣਾ ਪੈ ਜੇ ਜੀ।
ਇਹਦੇ ਤੇ ਡਾਕਟਰ ਨੇ ਹੁਣ ਕਿੰਨਾ ਕੁ ਖਰਚ ਦੱਸਿਆ ਕਿ ਇੱਕ ਹੋਣ ਵਾਲੇ ਸਮੇਂ 'ਚ ਕਿੰਨਾ ਕੁ ਖਰਚ ਦੀ ਲੋੜ ਹੈ?
ਖਰਚਾ ਜੇ ਤੁਸੀਂ ਇਹ ਮੰਨ ਕੇ ਚੱਲੋ, ਇੱਕ ਤਾਂ ਸ਼ਹਿਰ ਦਾ ਨਾਂ ਚੰਡੀਗੜ੍ਹ ਆ, ਉੱਪਰੋਂ ਜਿਹੜੇ ਹਸਪਤਾਲ ਨੇ ਸਾਰੇ ਦੇ ਸਾਰੇ ਪ੍ਰਾਈਵੇਟ ਨੇ, ਕਿਉਂਕਿ ਸਰਕਾਰੀ ਅਦਾਰਿਆਂ 'ਚ ਇਹ ਟਰੀਟਮੈਂਟ ਇਹਨਾਂ ਦੇ ਹੋ ਨਹੀਂ ਰਹੇ ਅਤੇ ਨਾ ਹੀ ਕੋਈ ਕਰਦਾ ਵੀ ਹੈ ਸਹੀ ਤਰੀਕੇ ਨਾਲ, ਸਿੱਧੀ ਗੱਲ ਹੈ ਇਹ। ਅਤੇ ਹੁਣ ਪ੍ਰਾਈਵੇਟ ਹੋਸਪਿਟਲਾਂ ਦੇ ਵਿੱਚ ਸਾਡਾ ਦਵਾਈ ਦਾ ਖਰਚਾ, ਸਾਡਾ ਰਹਿਣ ਦਾ, ਬਾਕੀ ਮੁੰਡਾ ਰੱਖਿਆ ਵਾ ਇੱਕ ਸਾਂਭ ਸੰਭਾਲ ਕਰਨ ਵਾਲਾ, ਕਿਉਂਕਿ ਮਾਤਾ ਦੀ ਉਮਰ ਤੁਹਾਨੂੰ ਪਤਾ ਕਾਫੀ ਹੋ ਗਈ, ਹੁਣ ਉਹ ਤੋਂ ਇੰਨਾ ਚੱਕ ਧਰ ਨਹੀਂ ਹੁੰਦਾ। ਪਹਿਲਾਂ ਹੀ ਸਾਡੇ ਘਰੇ ਦੁੱਖਾਂ ਤਕਲੀਫਾਂ ਦਾ ਬਹੁਤ ਰਹਿਣ ਬਸੇਰਾ ਹੋਇਆ ਵਿਆ। ਅਤੇ ਵੀ ਹੁਣ ਮੰਨ ਕੇ ਚੱਲੋ ਵੀ ਖਰਚਾ ਇੱਕ ਮਹੀਨੇ ਦਾ 70-75 ਹਜ਼ਾਰ ਰੁਪਏ ਤਾਂ ਇੱਕ ਆਮ ਜਿਹੀ ਗੱਲ ਹੱਸ ਕੇ ਲੱਗ ਜਾਂਦੇ ਆ।
ਇਹ ਜਿਹੜੇ ਵੀਡੀਓ ਦੇਖਣ ਵਾਲੇ ਨੇ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ, ਅਪੀਲ ਕਰਨਾ ਚਾਹੋਗੇ?
ਮੈਂ ਤਾਂ ਜੀ ਪਹਿਲਾਂ ਤਾਂ ਉਹਨਾਂ ਨੂੰ ਇਹ ਕਹਿਣਾ ਵੀ ਜਿੰਨੀ ਕੁ ਮੈਨੂੰ ਹਜੇ ਜ਼ਰੂਰਤ ਸੀਗੀ ਪੈਸੇ ਦੀ ਜਾਂ ਉਨੇ ਕੁ ਲੋੜ ਮੁਤਾਬਕ ਮੇਰੇ ਕੋਲ ਪੈਸੇ ਹੈਗੇ ਆ। ਚਲੋ ਤੁਸੀਂ ਮੇਰੀ ਮਦਦ ਕਰਨਾ ਚਾਹੁੰਦੇ ਹੋ, ਤੁਹਾਨੂੰ ਮੈਂ ਇਹੀ ਬੇਨਤੀ ਕਰਦਾ, ਕਿਸੇ ਹੋਰ ਭੈਣ ਭਾਈ ਦੀ ਜ਼ਰੂਰ ਮਦਦ ਕਰਿਓ, ਜਿਹੜੇ ਵੀ ਕੋਈ ਤੁਹਾਨੂੰ ਲੱਗਦਾ ਲੋੜਵੰਦ ਨੇ। ਜੋ ਮਦਦ ਤੁਸੀਂ ਮੇਰੀ ਕਰਨੀ ਉਹੀ ਉਹਨਾਂ ਦੀ ਕਰਿਓ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਮੈਂ ਕਿਸੇ ਦਾ ਨਜਾਇਜ਼ ਪੈਸਾ ਇਕੱਠਾ ਕਰਕੇ ਆਪਣੇ ਘਰੇ ਰੱਖੀ ਚੱਲਾਂ। ਇਹ ਪੈਸੇ ਜਿਹੜੇ ਬੇਹੱਕੇ ਜੀ ਆਪਾਂ ਕਿਸੇ ਦੇ ਰੱਖਾਂਗੇ, ਜਾਣਗੇ ਵੀ ਉਸੇ ਰਸਤੇ।
ਇਹ ਬੜਾ ਵੱਡਾ ਜਿਗਰਾ ਕਰਕੇ ਤੁਸੀਂ ਗੱਲ ਕਹੀ ਹੈ, ਕਿਉਂਕਿ ਕੋਈ ਨਹੀਂ ਕਹਿੰਦਾ ਜਦੋਂ ਬਿਪਤਾ 'ਚ ਹੁੰਦਾ, ਪਤਾ ਹੁੰਦਾ ਅੱਗੇ ਪੈਸਿਆਂ ਦੀ ਲੋੜ ਹੈ। ਤੁਸੀਂ ਕਹਿ ਰਹੇ ਹੋ ਕਿ ਮੈਨੂੰ ਪੈਸਿਆਂ ਦੀ ਲੋੜ ਨਹੀਂ, ਮੇਰੇ ਕੋਲ ਪੈਸੇ ਉਨੇ ਕੁ ਹੈਗੇ ਆ। ਜਿੰਨੇ ਕੁ ਪੈਸੇ ਹੈਗੇ ਆ, ਉਨੇ ਕੁ ਪੈਸੇ ਆਏ ਕਿੱਥੋਂ?
ਇਹੀ ਸੋਸ਼ਲ ਮੀਡੀਆ ਵਾਲੇ ਭੈਣ ਭਰਾ, ਜਿਹੜੇ ਸੋਸ਼ਲ ਮੀਡੀਆ ਵਾਲੇ ਮੈਂ ਕਹਿ ਨਹੀਂ ਸਕਦਾ, ਮੇਰੇ ਤਾਂ ਆਪਦਿਆਂ ਨਾਲੋਂ ਵੱਧ ਕੇ ਹੋਏ ਪਏ ਆ ਜੀ। ਕਿਉਂਕਿ ਤੁਹਾਨੂੰ ਪਤਾ ਇਹ ਜਿਹੜਾ ਜ਼ਮਾਨਾ ਗਾ, ਸਭ ਨਾ ਕਿਸੇ ਨੂੰ ਐਂ ਹੁੰਦਾ ਵੀ ਸਾਨੂੰ ਇੱਥੋਂ ਵੀ ਕੁਛ ਮਿਲ ਜੇ, ਕਿਸੇ ਨੂੰ ਇੱਥੋਂ ਵੀ ਮਿਲ ਜੇ। ਲੋਕਾਂ ਨੂੰ ਦੇਖਣ ਵਾਲਿਆਂ ਨੂੰ ਤਾਂ ਇਹ ਲੱਗਦਾ ਵੀ ਯਾਰ ਬੰਦਾ ਸਹੀ ਪਿਆ ਹੈ ਨਾ, ਪੈਸੇ ਇਕੱਠੇ ਕਰ ਰੱਖੇ ਆ, ਚੰਗਾ ਐਸ ਕਰਦਾ। ਇੱਕ ਤੁਸੀਂ ਗੱਲ ਦਾ ਜਵਾਬ ਦਿਓ ਸਾਰੇ ਵੀ ਜਦ ਹੁਣ ਮੇਰੀ ਮਾਂ ਵੀ ਜਿਉਂਦੀ ਆ, ਮੇਰੀ ਭੈਣ ਵੀ ਜਿਉਂਦੀ ਆ, ਹੈਂ, ਮੈਂ ਆਪ ਚਲੋ ਜੇ ਮਰੀਜ਼ ਹੋ ਗਿਆ, ਕੀ ਗੱਲ ਮੈਂ ਕੋਈ ਚੰਗਾ ਖਾਣਾ ਨਹੀਂ ਖਾ ਸਕਦਾ? ਕੀ ਗੱਲ ਮੈਂ ਕੋਈ ਚੰਗਾ ਕੱਪੜਾ ਨਹੀਂ ਪਾ ਸਕਦਾ? ਗੁਨਾਹ ਕਾ ਜੀ ਇਹ? ਮੈਨੂੰ ਇੱਥੋਂ ਤੱਕ ਕਿਹਾ ਜਾਂਦਾ ਤੂੰ ਸਟਾਰ ਬਣ ਗਿਆ, ਚੰਗੇ ਕੱਪੜੇ ਪਾਉਣ ਲੱਗ ਗਿਆ, ਤੂੰ ਰੋਂਦਾ ਬਿਲਕਦਾ ਹੀ ਠੀਕ ਸੀ ਤੂੰ।
ਇਹ ਕੌਣ ਕਹਿੰਦੇ ਆ ਇਹ ਗੱਲ?
ਬਸ ਬੈਠੇ ਆ ਵਿੱਚੇ ਜਿਹੜੇ ਰਜਾਈਆਂ 'ਚ ਬੈਠ ਕੇ ਕਮੈਂਟ ਕਰਨ ਵਾਲੇ ਹੁੰਦੇ ਆ। ਫਿਰ ਬੜੀਆਂ ਗੱਲਾਂ ਜਰਨੀਆਂ ਪੈਂਦੀਆਂ, ਕਦੇ ਕਹਿ ਦਿੰਦਾ ਕੋਈ ਤੂੰ ਮਰ ਜਾਏਗਾ, ਤੂੰ ਬਚਦਾ ਨਹੀਂ, ਜੇ ਵੋ, ਬੜੀਆਂ ਗੱਲਾਂ ਡੇਲੀ ਦੇ ਰੂਟੀਨ 'ਚ ਜਰਦਾ ਮੈਂ। ਬਸ ਇੱਕ ਐਂ ਆਪਾਂ ਹੱਸ ਕੇ ਵਾਹਿਗੁਰੂ ਨੂੰ ਕਹਿੰਦੇ ਹਾਂ ਵੀ ਰੱਬਾ ਚੰਗੇ ਮੰਦੇ ਤੇਰੇ ਬੰਦੇ, ਦੁਨੀਆ ਤੂੰ ਹੀ ਬਣਾਈ ਆ, ਉਹ ਵੀ ਤੂੰ ਹੀ ਬਣਾਇਆ, ਮੈਨੂੰ ਵੀ ਤੂੰ ਹੀ ਬਣਾਏ ਆ। ਹੁਣ ਨਾ ਤਾਂ ਉਹਨਾਂ ਨੂੰ ਮਾੜਾ ਹੀ ਕਹਿ ਸਕਦੇ ਹਾਂ, ਕਹਿ ਕੇ ਵੀ ਕਿਸੇ ਨੂੰ ਕੀ ਕਰਾਂਗੇ, ਜੇ ਉਹਨਾਂ ਨੂੰ ਕਹਾਂਗੇ ਤਾਂ ਉਹਨਾਂ 'ਚ ਆਪਣੇ 'ਚ ਫਰਕ ਕੀ ਰਹਿ ਗਿਆ।
ਜ਼ਿੰਦਗੀ 'ਚ ਚਾਹੁੰਦੇ ਕੀ ਹੋ? ਕਿਉਂਕਿ ਬਹੁਤ ਦੁੱਖ ਤਕਲੀਫ ਆ ਜਿਹੜੇ, ਉਹਨਾਂ ਤੋਂ ਛੁਟਕਾਰਾ ਮਿਲ ਗਿਆ, ਕਿਉਂਕਿ ਹੁਣ ਤਾਂ ਬਹੁਤ ਜ਼ਿਆਦਾ ਤੁਸੀਂ ਕਹਿੰਦੇ ਹੋ ਮੈਂ ਠੀਕ ਆ। ਅੱਗੇ ਕੀ ਕਰਨਾ ਚਾਹੁੰਦੇ ਹੋ? ਕੀ ਜ਼ਿੰਦਗੀ ਕਿੱਦਾਂ ਦੀ ਚਾਹੁੰਦੇ ਹੋ? ਪਰਮਾਤਮਾ ਅੱਗੇ ਕਿੱਦਾਂ ਦੀ ਅਰਦਾਸ ਕਰਦੇ ਹੋ?
ਬਹੁਤ ਮਿਹਨਤ ਚੱਲ ਰਹੀ ਹੈ ਜੀ ਮੇਰੀ ਹਜੇ ਤਾਂ, ਅਤੇ ਕਾਫੀ ਚੀਜ਼ਾਂ ਮੈਂ ਕਰਨੀਆਂ ਚਾਹੁੰਦਾ। ਇਹ ਜਿਹੜੇ ਮੋਬਾਇਲ ਨੇ, ਜੇ ਦੇਖਿਆ ਜਾਵੇ ਸਭ ਤੋਂ ਗੰਦੀ ਚੀਜ਼ ਵੀ ਹੈ, ਸਭ ਤੋਂ ਚੰਗੀ ਚੀਜ਼ ਵੀ ਹੈ, ਜੇ ਇਹਨਾਂ ਤੋਂ ਫਾਇਦਾ ਲਿਆ ਜਾਵੇ ਤਾਂ। ਮੈਂ ਹੁਣ ਚਾਹੁੰਦਾ ਵੀ ਜਿਹੜੇ ਸੋਸ਼ਲ ਮੀਡੀਆ 'ਤੇ ਮੈਂ ਆ ਗਿਆ, ਦੇਖੋ ਇੱਕ ਤਾਂ ਹੁੰਦਾ ਨਾ ਅਗਲਾ ਕਹਿੰਦਾ ਵੀ ਯਾਰ ਜੇ ਆਪਾਂ ਕਿਸੇ ਤੋਂ ਕੁਛ ਮੰਗਾਂਗੇ ਸਾਡੇ ਰਿਸ਼ਤੇਦਾਰ ਨਾ ਸਾਨੂੰ ਆਹ ਕਹਿ ਦੇਣ, ਕੱਲ੍ਹ ਨੂੰ ਸਾਡਾ ਜਾ ਕੇ ਨਾਮ ਨਾ ਖਰਾਬ ਕਰ ਦੇਣ ਵੀ ਯਾਰ ਲੋਕਾਂ ਤੋਂ ਪੈਸੇ ਮੰਗਦਾ ਜੇ ਵੋ। ਵੀ ਜਦ ਹੁਣ ਆਪਾਂ 'ਤੇ ਵਕਤ ਪਈ ਗਿਆ ਜੀ, ਫਿਰ ਹੁਣ ਇਹਨੂੰ ਕੱਢਣਾ ਵੀ ਤਾਂ ਪੈਣਾ ਹੀ ਆ। ਜਦ ਕਮਾਈ ਦਾ ਕੋਈ ਸਾਧਨ ਹੈ ਨਹੀਂ, ਵੀ ਕਿਸੇ ਨਾ ਕਿਸੇ ਰਸਤੇ ਆਪਾਂ ਨੂੰ ਅੱਗੇ ਆਉਣਾ ਪੈਣਾ। ਵੀ ਹੁਣ ਮੰਨ ਕੇ ਚੱਲੋ ਵੀ ਮੇਰੀ ਇਹੀ ਸੋਚ ਆ ਵੀ ਮੈਂ ਇਸੇ ਸੋਸ਼ਲ ਮੀਡੀਆ ਨੂੰ ਇੰਨਾ ਕੁ ਜ਼ਿਆਦਾ ਆਪਣੇ ਆਪ 'ਤੇ ਉਹ ਕਰਨਾ ਵੀ ਇੱਕ ਦਿਨ ਆਪਣਾ ਨਾਮ ਬਣਾਉਣਾ ਜੀ, ਨਾਮ ਵੀ ਬਣਾਉਣਾ। ਜਿਹੜੇ ਜਿਵੇਂ ਮੰਨ ਕੇ ਚੱਲੋ ਮੇਰੀ ਮਦਦ ਹੋਈ ਹੈ ਇਸ ਵਕਤ, ਮੇਰਾ ਸਹਾਰਾ ਬਣੇ ਨੇ ਨਾ ਭੈਣ ਭਰਾ, ਵੀ ਮੈਂ ਨਹੀਂ ਚਾਹੁੰਦਾ ਵੀ ਕਿਸੇ ਨੂੰ ਐਂ ਕਿਸੇ ਤੋਂ ਕੁਛ ਮੰਗਣਾ ਪਵੇ। ਮਾਲਕ ਇੰਨੀ ਕੁ ਤਰੱਕੀ ਬਖਸ਼ੇ, ਇੰਨੀ ਕੁ ਮਿਹਨਤ ਕਰਨੀ ਆ ਵੀ ਕਿਸੇ ਨੂੰ ਕੁਛ ਕਹਿਣਾ ਨਾ ਪਵੇ, ਜਿੱਥੋਂ ਪਤਾ ਲੱਗੇ ਵੀ ਆਹ ਬੰਦੇ ਨੂੰ ਆਹ ਚੀਜ਼ ਦੀ ਲੋੜ, ਆਪਾਂ ਉਹਦੇ ਘਰੇ ਜਾ ਕੇ ਹਾਜ਼ਰ ਕਰ ਦਈਏ। ਚਾਹੇ ਮੈਂ ਵੀਲ ਚੇਅਰ 'ਤੇ ਹੋਵਾਂ, ਚਾਹੇ ਮੈਂ ਸਟ੍ਰੈਚਰ 'ਤੇ ਹੋਵਾਂ, ਚਾਹੇ ਮੈਂ ਕਿਵੇਂ ਵੀ ਹੋਵਾਂ, ਵੀ ਮੈਂ ਇੰਨਾ ਕੁ ਜੋਗਾ ਹੋਣਾ ਚਾਹੁੰਦਾ ਵੀ ਅਗਲੇ ਦੀ ਬਾਂਹ ਫੜ ਸਕਾਂ, ਕਿਸੇ ਦਾ ਸਹਾਰਾ ਬਣ ਜਾਈਏ।
ਹੁਣ ਇਸ ਟਾਈਮ ਬੈੱਡ ਦੇ ਉੱਤੇ ਹੋ, ਪਹਿਲਾਂ ਜ਼ਿੰਦਗੀ ਕਿੱਦਾਂ ਦੀ ਸੀ, ਯਾਦ ਕਰਦੇ ਹੋਵੋਗੇ?
ਪਹਿਲਾਂ ਬੇਕਾਰ ਹੀ ਸੀ ਜਦੋਂ ਠੀਕ ਸੀ, ਹੁਣ ਵਧੀਆ ਹੋਈ ਆ। ਇੱਕ ਤਾਂ ਕਹਿੰਦੇ ਹੁੰਦੇ ਨਾ ਯਾਰ ਆਪਣੇ 'ਤੇ ਵਕਤ ਪੈ ਗਿਆ, ਆਹ ਹੋ ਗਿਆ, ਉਹ ਹੋ ਗਿਆ, ਰੁਲ ਗਏ। ਮੈਂ ਕਹਿੰਦਾ ਪਹਿਲਾਂ ਆਪਾਂ ਨੂੰ ਕੋਈ ਜਾਣਦਾ ਨਹੀਂ ਸੀ, ਪਹਿਲਾਂ ਤਾਂ ਹੁਣ ਪਹਿਲਾਂ ਆਪਣੇ ਐਂ ਹੁੰਦਾ ਸੀ ਵੀ ਯਾਰ ਰਿਸ਼ਤੇਦਾਰ ਨੇ, ਹੁਣ ਐਂ ਦੇਖ ਮੰਨ ਕੇ ਚੱਲੋ ਵੀ ਕਿੱਥੋਂ ਤੱਕ ਲੋਕ ਮੈਨੂੰ ਜਾਣਨ ਲੱਗ ਗਏ, ਕਿੱਥੋਂ ਤੱਕ ਭੈਣ ਭਰਾ ਮੇਰੇ ਨਾਲ ਜੁੜ ਗਏ। ਮੈਨੂੰ ਲੱਗਦਾ ਵੀ ਰਿਸ਼ਤੇਦਾਰੀਆਂ ਨਾਲੋਂ ਵੱਡਾ ਤਾਂ ਹੁਣ ਮੈਂ ਹੋਇਆ ਬੈਠਾ। ਇਹ ਕੋਈ ਮਾਨ ਕੋਈ ਹੰਕਾਰ ਨਹੀਂ ਹੈ ਇਸ ਚੀਜ਼ ਦਾ, ਇਹ ਸੱਚ ਆ, ਜੋ ਪਰਮਾਤਮਾ ਕਰਦਾ ਚੰਗਾ ਹੀ ਕਰਦਾ। ਵੀ ਦੇਖੋ ਪਹਿਲਾਂ ਲੇਬਰ ਕਰਦਾ ਸੀਗਾ, ਦਿਹਾੜੀਆਂ ਬੱਠਲ ਚੱਕੀ ਜਾਂਦੇ ਸੀ, ਆਪਦਾ ਕਮਾਉਂਦੇ ਸੀ, ਖਾਂਦੇ ਸੀ, ਪੈ ਜਾਂਦੇ ਸੀ। ਅਤੇ ਹੁਣ ਨਾਲੇ ਤਾਂ ਜ਼ਿੰਦਗੀ ਨੂੰ ਜਿਉਣਾ ਸਿੱਖ ਗਏ ਜੀ, ਅਤੇ ਨਾਲੇ ਤੁਸੀਂ ਐਂ ਮੰਨ ਕੇ ਚੱਲੋ ਹੁਣ ਜਿਹੜੇ ਬੰਦੇ ਉਸ ਵਕਤ ਪਾਸਾ ਕਰਦੇ ਸੀ, ਹੁਣ ਸਾਰੇ ਆਉਣ ਲੱਗ ਗਏ।
ਇਹ ਉਹ ਨੌਜਵਾਨ ਹੈ ਜਿਹੜਾ ਬੈੱਡ ਤੇ ਪਿਆ, ਪਰ ਹਿੰਮਤ ਹਲੇ ਵੀ ਹੈ, ਜਿਗਰਾ ਵੀ ਹੈ, ਜਿਹੜਾ ਕਹਿੰਦਾ ਕਿ ਲੋਕਾਂ ਨੇ ਮਦਦ ਕੀਤੀ ਹੈ ਤਾਂ ਅੱਜ ਬਹੁਤ ਸਾਰੇ ਆ ਜਿਹੜੇ ਜ਼ਿੰਦਗੀ ਦੇ ਵਿੱਚ ਹਾਲਾਤ ਸੁਧਰੇ ਵੀ ਨੇ ਤੇ ਆਉਣ ਵਾਲੇ ਸਮੇਂ 'ਚ ਪਰਮਾਤਮਾ ਕਰੂਗਾ ਹੋਰ ਹਾਲਾਤ ਵੀ ਸੁਧਰਨਗੇ। ਮਾਤਾ ਜੀ ਵੀ ਸਾਡੇ ਨਾਲ ਨੇ। ਤਾਂ ਚਾਰ ਪੁੱਤ ਸੀ, ਚਾਰ ਪੁੱਤਾਂ ਦੇ ਵਿੱਚੋਂ ਇੱਕ ਪੁੱਤ ਤੁਸੀਂ ਦੇਖ ਲਿਆ ਹਾਲਾਤ ਬੈੱਡ ਤੇ ਪਿਆ ਤੇ ਤਿੰਨ ਪੁੱਤ ਸੰਸਾਰ ਤੋਂ ਜਾ ਚੁੱਕੇ ਨੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਛਿੰਦਰ ਕੌਰ ਹੈ ਜੀ।
ਚਾਰ ਪੁੱਤ ਸੀ, ਤਿੰਨ ਚਲੇ ਗਏ, ਇੱਕ ਬੈੱਡ ਤੇ ਪਿਆ। ਜਦੋਂ ਹਾਲਾਤ ਦੇਖਦੇ ਹੋ ਤਾਂ ਕੀ ਮਹਿਸੂਸ ਕਰਦੇ ਹੋ, ਪਰਮਾਤਮਾ ਅੱਗੇ ਕੀ ਅਰਦਾਸ ਕਰਦੇ ਹੋ?
ਅਰਦਾਸ ਤਾਂ ਇਹੀ ਕਰਦੇ ਹਾਂ ਜੀ ਵੀ ਹੁਣ ਇਹੀ ਉੱਠ ਖੜੇ, ਬਸ ਇਸੇ ਨੂੰ ਮਾਲਕ ਆਪਦੀ ਕਿਰਿਆ ਸੋਧਣ ਜੋਕਰਾ ਕਰਦੇ, ਜੋ ਕਰਨਾ ਅੱਗੇ ਮਾਲਕ ਨੇ ਕਰਨਾ ਗਾ। ਜਿਹੜੇ ਹੁਣ ਜੱਗ ਛੱਡ ਗਏ ਉਹਨਾਂ ਦਾ ਤਾਂ ਨਾਂ ਨਹੀਂ, ਜਿਹੜਾ ਹੁਣ ਇਹੀ ਆ, ਇਹੀ ਅੱਖਾਂ ਦਾ ਤਾਰਾ ਗਾ, ਇਸੇ ਨੂੰ ਰੱਬ ਜਿਉਂਦਾ ਵਸਦਾ ਕਰੇ ਅਤੇ ਇਹ ਆਪਦੇ ਆਪ ਸਾਂਭਣ ਜੋਕਰਾ ਹੋ ਜੇ। ਅਤੇ ਜਿਹੜਾ ਕੋਈ ਭੈਣ ਭਾਈ ਸਾਡੀ ਮਦਦ ਕਰਦਾ ਗਾ, ਉਹਨੂੰ ਪਰਮਾਤਮਾ ਐਵੇਂ ਕਰੂ ਸਾਡਾ ਸਹਾਰਾ ਬਣਾਈ ਜਾਵੇ, ਅਤੇ ਜਿਹੜਾ ਕੋਈ ਵੀ ਭੈਣ ਭਾਈ ਆ ਸਾਨੂੰ ਦਿੰਦਾ ਕੁਛ, ਅਤੇ ਬਸ ਉਹ ਐਵੇਂ ਕਰੂ ਉਹ ਕਰੀ ਜਾਵੇ।
ਜਿਹੜੇ ਤਿੰਨ ਪੁੱਤਾਂ ਦੀ ਮੌਤ ਹੋ ਗਈ ਸੀ, ਉਹ ਕਿਵੇਂ ਮੌਤ ਹੋਈ ਸੀ, ਕਿੱਡੇ ਕਿੱਡੇ ਕੁ ਸੀ ਉਹ?
ਉਹ ਇੱਕ ਤਾਂ ਹੈਗਾ ਸੀ 18 ਸਾਲ ਦਾ, ਅਤੇ ਇੱਕ ਹੈਗਾ ਸੀਗਾ 3 ਸਾਲ ਦਾ, ਅਤੇ ਇੱਕ ਸੀਗਾ ਸਾਲ ਦਾ।
ਕਿਵੇਂ ਮੌਤ ਕਿਵੇਂ ਹੋ ਗਈ? ਜਿਹੜਾ 18 ਸਾਲ ਦਾ ਸੀ, ਕਿਵੇਂ ਮੌਤ ਹੋ ਗਈ?
ਉਹਦੀ ਜੀ ਮੌਤ ਹੋਈ ਹੈਗੀ, ਉਹ ਬਸ ਚੰਗਾ ਭਲਾ ਦਿਹਾੜੀ ਕਰਕੇ ਆਇਆ ਸੀ, ਆ ਕੇ ਬਸ ਇੱਥੇ ਪਿਆ ਰੋਟੀ ਰੂਟੀ ਖਾ ਕੇ, ਅਤੇ 10 ਕੁ ਵਜੇ ਨੂੰ ਬਸ ਅਟੈਕ ਆ ਗਿਆ।
ਇਹਨਾਂ ਦੇ ਪਿਤਾ ਜੀ ਕੀ ਕਰਦੇ ਸੀ, ਉਹਨਾਂ ਦੀ ਮੌਤ ਕਦੋਂ ਹੋਈ ਹੈ?
ਉਹਨਾਂ ਦੀ ਮੌਤ ਹੋਈ ਹੈ ਜੀ, ਉਹਨੂੰ 2 ਸਾਲ ਹੋ ਗਏ, ਅਤੇ ਉਹ ਥੋੜ੍ਹਾ ਜਿਹਾ ਆਪਦਾ ਨਸ਼ੇ ਪੱਤੇ 'ਚ ਹੀ ਸੀਗੇ, ਬਸ ਆਪਦਾ ਕਰਦੇ ਸੀ, ਖਾਂਦੇ ਸੀਗੇ। ਅਸੀਂ ਘਰੇ ਵੀ ਹੈ ਨਹੀਂ ਸੀ ਜਦੋਂ ਮੌਤ ਹੋਈ ਆ, ਅਸੀਂ ਤਾਂ ਮਨੁੱਖਤਾ ਦੀ ਸੇਵਾ 'ਚ ਸੀ। ਸਾਨੂੰ 20 ਦਿਨ ਹੋਏ ਸੀ ਗਿਆ ਨੂੰ, ਅਤੇ ਚੰਗੇ ਭਲੇ ਨੂੰ ਛੱਡ ਕੇ ਗਿਆ ਕੰਮ ਕਰਦੇ ਨੂੰ। ਆਥਣੇ ਕੰਮ ਕਰਕੇ ਆਇਆ ਗਾ, ਸਾਨੂੰ ਟੱਕਰਿਆ ਰਾਹ 'ਚ, ਅਸੀਂ ਅਜੇ ਇੱਥੋਂ ਜਾਂਦੇ ਸੀਗੇ ਅਤੇ ਆਉਂਦਾ ਸੀ, ਅਤੇ ਸਾਨੂੰ ਤਾਂ ਇਹ ਨਹੀਂ ਸੀ ਪਤਾ ਵੀ ਆਹ ਕੰਮ ਹੋ ਜੂ ਸਾਡੇ ਆਉਂਦਿਆਂ ਨੂੰ।
ਜਿਹੜੇ ਲੋਕਾਂ ਨੇ ਤੁਹਾਡੇ ਬੇਟੇ ਦੀ ਪਰਿਵਾਰ ਦੀ ਮਦਦ ਕੀਤੀ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਉਹਨਾਂ ਦੇ ਇਹੀ ਧੰਨਵਾਦ ਆ ਜੀ, ਜਿਹੜੀ ਸਾਡੀ ਮਦਦ ਕਰਦੇ ਨੇ, ਜਿਉਂਦੇ ਵਸਦੇ ਰਹਿਣ ਅਤੇ ਉਹ ਭੈਣ ਭਾਈ ਸਾਹਿਬ ਦਾ ਸਹਾਰਾ ਬਣਨ।
ਇਹ ਉਹ ਪਰਿਵਾਰ ਸੀਗੇ, ਮਾਤਾ ਸੀ, ਇਹ ਨੌਜਵਾਨ ਹੈ ਜਿਹੜਾ ਤੁਹਾਡੇ ਹਾਲਾਤ ਦੇਖ ਸਕਦੇ ਹੋ, ਜਿਹੜੇ ਲੋਕਾਂ ਦੀ ਮਦਦ ਨਾਲ ਫਿਰ ਵੀ ਹੁਣ ਠੀਕ ਹੋਣ ਵਾਲਾ ਹੈ। ਆਸ ਵੀ ਹੈ ਕਿ ਹੁਣ ਠੀਕ ਹੋਊਗਾ। ਤਾਂ ਜਿਹੜੇ ਲੋਕਾਂ ਨੇ ਜਿਵੇਂ ਇਹਨਾਂ ਦੀ ਸੇਵਾ ਕੀਤੀ ਹੈ, ਇਹਨਾਂ ਦੀ ਮਦਦ ਕੀਤੀ ਹੈ, ਇਹ ਵੀ ਚਾਹੁੰਦਾ ਹੈ ਕਿ ਲੋੜਵੰਦਾਂ ਦੀ ਇਹ ਵੀ ਮਦਦ ਕਰੇ। ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।